ਅਜਾਜ ਅਹਿਮਦ ਉਰਫ ਵਸੀਮ ਇਹ ਇੱਥੇ ਆਉਂਦਾ ਸੀ ਇੱਥੇ ਜਿਹੜੇ ਸ਼ਾਲ ਵੇਚਦੇ ਹੁੰਦੇ ਸੀ ਉਹ ਕੰਮ ਕਰਦਾ ਸੀ ਇਹ ਸ਼ਾਲ ਵੇਚਦਿਆਂ ਹੋਇਆਂ ਨਾਲ ਇੱਥੇ ਅੱभी ਰੈਕੀ ਵੀ ਕਰਦਾ ਰਿਹਾ ਵੀ ਕਿੱਥੋਂ ਅਸੀਂ ਕੋਈ ਉਕਲ ਖੋ ਸਕਨੇ ਆ ਇੱਥੇ ਬੀ ਬੇਸਿਕਲੀ ਜਿਹੜਾ ਇਹਨਾਂ ਦਾ ਮਾਈਂਡ ਸੀ ਉਹ ਕ੍ਰਿਮੀਨਲ ਸੀ ਸਰ ਇਹਦੀ ਬੋਡੀ ਸਰ ਕਹਿੰਦੇ ਕਿ ਚਾਰ ਤੋਂ ਪੰਜ ਬੋਡੀ ਉੱਥੇ ਪਈ ਹੋਈ ਉਹਨਾਂ ਨੂੰ ਪਤਾ ਨਹੀਂ ਕਿ ਇੰਨਾ ਇਹ ਤਾਂ ਜੋ ਇਹਨਾਂ ਦੀ ਨਿਸ਼ਾਨਦੇ ਹੀ ਤੇ ਸਾਨੂੰ ਹੁਣ ਪਤਾ ਲੱਗਿਆ ਨਾ ਜਿੱਥੇ ਨਾ ਕਿਹਾ ਵੀ ਇੱਥੇ ਛੁੱਟੀ ਬੋਡੀ ਤੇ ਜਿੱਥੇ ਨਿਸ਼ਾਨ ਲੀ ਇਹਨਾਂ ਦੀ ਕਰਾਈ ਤੇ ਜਾ ਕੇ ਉੱਥੋਂ ਡੈੱਡ ਬਡੀ ਲਵ ਲੈਂਦੀ ਜੇਕਰ ਸੁਣਸਨ ਵਾਲੀ ਜਗ੍ਹਾ ਤੇ ਬੋਡੀ ਛੁੱਟੀ ਛੁੱਟੀ ਸੀ ਕਿ ਜਾਸਰ ਰੋਡ ਦੇ ਨਾਲ ਸੁਣਸਨ ਨਾਲੇ ਜਗ੍ਹਾ ਤੇ ਛੁੱਟੀ ਸੀ ਤੇ ਓਪਨ ਕਰਕੇ ਤਾਂ ਰੋਡ ਤੇ ਛੁੱਟੀ ਹੁੰਦੀ ਦਾ ਫਟਪਾਤਾ ਲੱਗ ਜਾਂਦਾ ਬੀਆਈਐਸਐਮ ਜੈਸ਼ਮ ਮੁਹੰਮਦ ਦੀ ਗੱਲ ਕਰ ਰਹੇ ਹਾਂ ਕੀ ਕੋਈ ਲਿੰਕ ਵੀ ਹੈ ਰ ਆਪਣੋ ਜਿਹੜੇ ਇੱਥੇ ਸਾਡੀ ਬੈਂਡ ਆਊਟਪੁਟs ਹੈਗੀਆਂ ਮਨ ਨਾਲ ਪੰਜਾਬ ਦੀ ਕਾਲੇ ਸੰ ਅਸੀਂ ਇਹਦੇ ਚ ਅਜੇ ਜੀ ਸਾਡੀ ਇਨਵੈਸਟੀਗੇਸ਼ਨ ਹੈਗੀ ਅਸੀਂ ਜੇਣਕੇ ਪੁਲਿਸ ਵਾਲੇ ਵੀ ਅੰਟਚਾ ਇੱਥੋਂ ਵੀ ਸਾਰੇ ਅਗੇ ਅੰਟਚਾ ਇਹ ਜ਼ਿਕਰ ਕੋ ਗੱਲ ਆਈ ਤਾਂ ਫਿਰ ਉਸ ਤੋਂ ਬਾਅਦ ਸਾਹਮਣੇ ਅੱਗੇ ਦੱਸਾਂਗੇ ਸਿਰ ਹੁਣ ਬੇਸਿਕਲੀ ਸਾਹਮਣੇ ਕੀ ਹੈ ਵੀ ਵੈਪਨ ਉੱਪਰ ਕਿਉਂ ਲੈਂਦਾ ਸੀ ਸਾਰਾ ਬੇਸਿਕਲੀ ਕੀ ਪਲੈਨਿੰਗ ਕੀਤੀ ਸੀ ਜੀ ਪਲੈਨਿੰਗ ਇਹਨਾਂ ਦੀ ਜਿਹੜਾ ਵੈਪਨ ਲੈਂਦਾ ਸੀ ਜੀ ਲੁਪਾਂ ਖੋਵਾ ਕਰਨ ਦੀ ਵਰਦਤ ਕਰਨ ਦੀ ਇਹਨਾਂ ਨੇ ਜਿਹੜੀ ਮੋਹਾਲੀ ਦੇ ਵਿੱਚ ਜਿਵੇਂ ਗੱਡੀ ਖੋਈ ਸੀ ਹੋ ਕੇ ਅੱਗੇ ਇਹਨਾਂ ਨੇ ਵਰਦਤ ਕਰਨੀ ਸੀ ਉਹ ਉੱਥੇ ਗੱਡੀ ਦਾ ਤੇਲ ਖਤਮ ਹੋਣ ਕਰਕੇ ਇਹ ਗੱਡੀ ਛੱਡ ਕੇ ਚਲੇ ਗਏ ਅਗਲੇ ਦਿਨ ਫਿਰ ਗੱਡੀ ਲੈਣ ਆਏ ਤੋ ਉੱਥੇ ਪੁਲਿਸ ਨੂੰ ਦੇਖ ਕੇ ਦੌੜ ਗਏ ਤੇ ਸਾਡੀਆਂ ਟੀਮਾਂ ਵੀ ਪਿੱਛੇ ਸੀ ਜਦੋਂ ਉਹਨਾਂ ਦਾ ਸਾਨੂੰ ਪਤਾ ਲੱਗਾ ਤਾਂ ਅਸੀਂ ਲੋਕਲ ਪੁਲਿਸ ਬਟਾਲਾਨ ਅਰਦਾਸਪੁਰ ਨੂੰ ਇਨਫਾਰਮ ਕੀਤਾ ਤੇ ਜੁਆਇੰਟਲੀ ਅਸੀਂ ਜਿਹੜਾ ਆਪਰੇਸ਼ਨ ਇਕੱਠਾ ਕਰਕੇ ਉੱਥੇ ਇਹ ਜਿਹੜੇ ਗ੍ਰਿਫਤਾਰ ਕਰ ਲੈ। ਬਹੁਤ ਸਾਰੇ ਮੁਕੇ ਸਰ ਇਸ ਤੋਂ ਇਲਾਵਾ ਕੋਈ ਹੋਰ ਬੰਦੇ ਵੀ ਕਿਉਂਕਿ ਜੈਸ਼ੇਰ ਮੁਹੰਮਦ ਜਿਵੇਂ ਤੁਸੀਂ ਕਹ ਕਰ ਰਹੇ ਹੋ ਤਾਂ ਲੁੱਟਾਂ ਖੋਹਾਂ ਦਾ ਉਹ ਬੇਸਿਕਲੀ ਤਾਂ ਕਰਨ ਜਿਹੜੀ ਜੋਗਲਾਤ ਨਹੀਂ। ਜਿਵੇਂ ਪਹਿਲਾਂ ਜੁਆਪਾ ਲੱਗੀ ਹੋਈ ਹੈ 1947 ਦੇ ਕੇਸ ਦੇ ਬਰਾਬਰ ਹੋਇਆ। ਪੂਰਾ ਬੇਸਿਕਲੀ ਕੀ ਇਹਨਾਂ ਦਾ ਦੱਸਿਆ ਵੀ ਉਹ ਅਜੇ ਅਜੇ ਇਹਨਾਂ ਦੀ ਅਸੀਮ ਪੁਲਿਸ ਰਿਪੋਰਟ ਹੈ ਕਿ ਫਰਦਰ ਇਨਟੈਰੋਗੇਸ਼ਨ ਪ੍ਰੋਪਰ ਕਰਾਂਗੇ ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਅਜੇ ਤੱਕ ਇਹਨਾਂ ਦੀ ਮੁਗਲੀ ਸ਼ੋਗੇਸ ਤੋਂ ਗੱਲ ਸਾਹਮਣੇ ਆਈ ਹੈ ਨਾ ਜੀ ਇੱਥੇ ਪਹਿਲੀ ਵਾਰ ਜਿਹੜੀ ਇਹ ਗੱਡੀ ਖੋਨ ਵਾਲੀ ਤੇ ਬਾਕੀ ਅਜੰਦ ਵਿੱਚ ਪੁੱਛਕਿਛ ਦੇ ਵਿੱਚ ਟਾਈਮ ਜਰੂਰ ਲੱਗੇ ਨਾ ਸਫਰ ਵੀ ਉਹੀ ਸੀਗੇ ਇਹ ਕੈਪ ਵਾਲੇ ਨਾ ਜਿਸ ਕਰਕੇ ਪੋਡੀਅਮ ਬਣਿਆ ਕਿ ਜਾਂ ਵੈਸੇ ਮਤਲਬ ਜਿਵੇਂ ਰੋਕਣ ਵਾਸਤੇ ਫਾਈਲਿੰਗ ਕਰਦੇ ਨੇ ਨਹੀਂ ਇਹਨਾਂ ਨੇ ਉਹਨੂੰ ਬਾਹਰ ਕੱਢਿਆ ਬਾਹਰ ਕੱਢ ਕੇ ਕਹਿੰਦੇ ਗੱਡੀ ਅਸੀਂ ਚਲਾਉਣੀ ਹੈ ਉਹ ਕਹਿੰਦਾ ਨਹੀਂ ਮੈਂ ਚਲਾਵਾਂਗਾ ਮੇਰੀ ਗੱਡੀ ਹੈ ਤੇ ਇਹਨਾਂ ਨੇ ਮੜੀ-ਮੁੱੜੀ ਧੱਕਾ-ਮੁੱਕੀ ਕਰਕੇ ਇਹਨੂੰ ਬਾਹਰ ਕੱਢ ਕੇ ਤੇ ਫਿਰ ਉਹਨੂੰ ਗੋਲੀ ਮਾਰ ਦਿੱਤੀ ਉਹ ਦੱਸੋ ਬਦਾਂ ਦੇ ਕੇਸ ਹਮੇਸ਼ਾ ਸਾਹਮਣੇ ਆਉਂਦੇ ਨੇ ਅੰਦਰਲੇ ਲੋਕਾਂ ਕੇ ਮਕਾਨ ਕਰਾਏ ਤੇ ਲੈ ਲੈਂਦੇ ਉਹਨਾਂ ਦੀ ਪੂਰੀ ਇਨਵੈਸਟੀਗੇਸ਼ਨ ਨਹੀਂ ਥੀ ਜਾ ਉਹਨਾਂ ਦੀ ਪੁਲਿਸ ਤੋਂ ਜਰਾਈ ਤਾਇਨੀ ਕਰਵਾਇਆ ਜਾਂ ਅੰਦਰ ਕੀ ਕਾਰਨ ਤੁਸੀਂ ਮਰਦੇ ਕਿਉਂਕਿ ਛੋਲ ਵੇਚਣ ਆ ਰਿਹਾ ਬੰਦਾ ਉਸ ਤੋਂ ਰਿਕਵਰ ਆ ਲੈ ਲੈਂਦੇ ਉਸੋ ਰਹਿਦੇ ਨੇ ਤੇ ਕੀ ਕਰਦੇ ਨੇ ਫਿਰ ਵਾਰਦਾਸ ਨੂੰ ਜਾਮ ਦਿੰਦੇ ਫਿਰ ਚੰਦ ਦੇ ਦੇਖੋ ਜੀ ਅਸੀਂ ਤੁਹਾਡੇ ਰਹੀ ਵੀ ਲੋਕਾਂ ਨੂੰ ਅਪੀਲ ਕਰਦੇ ਰਹੇ ਨੇ ਆਪ ਵੀ ਅਸੀਂ ਜਾ ਕੇ ਕਰਨੇ ਆ ਲੋਕਾਂ ਨੂੰ ਹਮੇਸ਼ਾ ਇਸ ਗੱਲ ਤੇ ਗਾਈਡ ਕਰੀਦਾ ਵੀ ਜਿਹੜਾ ਵੀ ਤੁਹਾਡਾ ਕੋਈ ਕਿਰਾਏਦਾਰ ਰਹਿੰਦਾ ਉਹਦੀ ਵੈਰੀਫਿਕੇਸ਼ਨ ਕਰੋ ਆਨਲਾਈਨ ਵੀ ਵੈਰੀਫਿਕੇਸ਼ਨ ਹੈ ਦੀ ਇਹ ਸਾਡੇ ਸਬਦਾ ਸੈਂਟਰ ਹੈ ਨੇ ਇਹਨਾਂ ਨੂੰ ਹੈਲਪਲਾਈਨ ਨੰਬਰ ਦਿੱਤੇ ਹੋਏ ਨੇ ਵੀ ਜਿਹੜਾ ਵੀ ਕਿਰਾਏਦਾਰ ਰਹਿੰਦਾ ਉਹਦੀ ਫੋਟੋ ਉੰਦਾ ਆਧਾਰ ਕਾਰਡ ਹੋਰ ਉਹਦੀ ਬੈਕਗ੍ਰਾਉਂਡ ਜਿਹੜੀ ਹੈਗੀ ਹੈ ਲੈ ਕੇ ਸਾਡੇ ਸਰਵਦਾ ਸੈਂਟਰ ਦੇ ਜੋ ਅਸੀਂ ਜਿਹੜਾ ਪਿੱਛੋਂ ਵੈਰੀਫਾਈ ਕਰ ਲਈਏ ਬੰਦੇ ਦੀ ਬੈਕਗ੍ਰਾਉਂਡ ਕੀ ਹੈ ਇਹਦੇ ਜੋ ਬੜੇ ਲੋਕ ਵਿੱਚ ਅਣਗਹਿਲੀ ਕਰਦੇ ਨੇ ਕਈ ਨਹੀਂ ਇਨਫੋਰਮੇਸ਼ਨ ਦਿੰਦੇ ਇਹ ਜਿਹੜਾ ਇਹਨਾਂ ਦਾ ਮਕਾਨ ਸਾਹਤੋਂ ਹੋਇਆ ਜਿੱਥੇ ਰਹਿੰਦੇ ਨੇ ਤੇ ਜਿੱਥੇ ਜਿੱਦਾਂ ਵੀ ਮਾਲਕ ਮਕਾਨ ਦਾ ਹੋਇਆ ਰੋਲ ਉਹਨੂੰ ਵੀ ਬਕਾਇਦਾ ਸੀ ਉਹਦੇ ਤੇ ਐਕਸ਼ਨ ਲਾਵਾਂਗੇ ਕਿ ਉਹਨੇ ਵੈਰੀਫਿਕੇਸ਼ਨ ਕਿਉਂ ਨਹੀਂ ਕਰਾਈ ਇਹਨਾਂ ਬੰਦਿਆਂ ਨੂੰ ਮਕਾਨ ਡੋਣ ਲੱਗੇ ਅੱਛੀ ਡਰਾਈਵਰਾਂ ਦੇ ਲਈ ਕੋਈ ਕੋਈ ਐਡਵਾਈਸ ਵੀ ਜਾਰੀ ਕਰੋਗੇ ਕਿਉਂਕਿ ਜਦੋਂ ਡਰਾਈਵਰ ਤਾਂ ਨਾਰਮਲ ਹੀ ਹੁੰਨਗੇ রাইਟ ਆਉਂਦੇ ਜਾਂ ਤਾਂ ਕਰਕੇ ਤਾਂ ਜਾਂਦੇ ਨੇ ਜੀ ਉਹਨਾਂ ਜਿਹੜੀ ਕੋਈ ਕਾਈਡ ਐਡਵਾਈਸ ਵੀ ਜਾਰੀ ਕਰੋਗੇ ਕਿ ਕਿਸ ਤਰ੍ਹਾਂ ਕਿਸੇ ਨੂੰ ਵੈਰੀਫਾਈ ਕਰਨ ਤੋਂ ਬਗੈਰ ਠੀਕ ਕਰ ਲੈਣੇ ਠੀਕ ਹੈ ਹਾਲਾਂਕਿ ਕੋਈ ਡਾਟ ਪਾਸ ਦੀ ਕੋਈ ਪਰਮਿਟ ਤਾਂ ਨਹੀਂਗਾ ਕਿ ਫਿਰ ਵੀ ਤੁਸੀਂ ਕੋਈ ਐਡਵਾਈਸ ਵੀ ਜਾਰੀ ਕਰੋਗੇ ਦੇਖੋ ਜੀ ਜਿਹੜੇ ਵੀ ਟੈਕਸੀ ਡਰਾਈਵਰ ਨੇ ਉਹਨਾਂ ਨੂੰ ਇਹ ਚਾਹੀਦਾ ਜਿਵੇਂ ਕਿ ਅਦਰ ਕੰਟਰੀਜ਼ ਦੇ ਵਿੱਚ ਵੀ ਹੋ ਰਿਹਾ ਜਿਹੜੀ ਉਹਨਾਂ ਦੀ ਆਈਡੈਂਟੀਫਿਕੇਸ਼ਨ ਹੈ ਜਾਂ ਇੱਥੇ ਜਿਵੇਂ ਆਪਣਾ ਆਧਾਰ ਕਾਰਡ ਹੈ ਜਾਂ ਕੋਈ ਆਈ ਕਾਰਡ ਹੈਗਾ ਉਹ ਲੈ ਕੇ ਆਉਂਦੀ ਫੋਟੋ ਖਿੱਚ ਕੇ ਆਪਣੇ ਮੋਬਾਈਲ 'ਤੇ ਜ਼ਰੂਰ ਰੱਖ ਲੈਣ ਤਾਂ ਕਿ ਜਿਹੜੇ ਕੋਈ ਬੰਦਾ ਜਾ ਰਿਹਾ ਉਹਨਾਂ ਦੇ ਟੈਕਸੀ ਲੈ ਕੇ ਉਹ ਪਤਾ ਲੱਗ ਜੇ ਵੀ ਕੌਣ ਆਇਆ ਇਹਨਾਂ ਨੂੰ ਟੈਕਸੀ ਡਰਾਈਵਰਸ ਨੂੰ ਮੇਰੀ ਇਹ ਰਿਕੁਐਸਟ ਹੈ ਕਿ ਉਹਨਾਂ ਦੇ ਆਈਡੀ ਜ਼ਰੂਰ ਨਾਲ ਆਪਣੇ ਮੋਬਾਈਲ 'ਤੇ ਫੋਟੋ ਖਿੱਚ ਲੈਣ ਨਾਲ ਉਹਨਾਂ ਦੀ ਸਰੀਕ ਰਿਚੀ ਗੱਲ ਸਾਹਮਣੇ ਆਈ ਤੀਜੂ ਫਰੀ ਵਾਲੇ ਫਾਰਮ ਕਿਤੇ ਨਾ ਆਵਾ ਪੁਰਿਸਮੋ ਤਾਂ ਸਭ ਪਹਿਲੇ 2 ਦਿਨ ਐਫ ਆਈ ਆਰ ਹੀ ਨਹੀਂ ਦਰਜੀ ਉਸਾਰਾ ਡਿਲੀ ਨੂੰ ਆ ਕੇ ਇਨਵੈਸਟੀਗੇਸ਼ਨ ਕੀਤਾ ਇਹ ਵੀ ਕਾਰਨ ਰਿਹਾ ਕਿ ਇੰਨੀ badi ਜਿਹੜੀ ਘਟਨਾ ਹੋ ਗਈ ਹੈ ਨਹੀਂ ਦੇਖੋ ਜੀ ਇਹ ਤਾਂ ਘਟਨਾ ਸੇਮ ਡੇ ਹੀ ਹੋ ਗਈ ਹੈ ਪਰਿਵਾਰ 29 30 ਤਰੀਕ ਨੂੰ ਜਿਹੜਾ ਆਪ ਲੱਭਦਾ ਰਿਹਾ ਹੈ ਉਹ ਵੀ ਕਿੱਥੇ ਆ ਉਹਨਾਂ ਨੇ 31 ਤਰੀਕ ਨੂੰ ਇਨਫੋਰਮੇਸ਼ਨ ਦਿੱਤੀ ਪੁਲਿਸ ਨੂੰ ਤੇ ਪੁਲਿਸ ਨੇ ਇਮੀਡੀਏਟਲੀ ਜਿਹੜਾ ਕਿਡਨਾਪਿੰਗ ਦਾ ਪਰਚਾ ਦਰਜ ਕਰਕੇ ਅੱਗੇ ਆਪਣੀ ਤਫ਼ਤੀਸ਼ ਸ਼ੁਰੂ ਕਰ ਲਈ ਤੇ ਕੱਲ ਪਹਿਲੀ ਤਰੀਕ ਹੋਈ ਉਹ ਪਹਿਲੀ ਤਰੀਕ ਨੂੰ ਸੀਗਰਫਤਾਰ ਕਰ ਲਏ ਨੇ ਮੌਕੇ ਤੇ ਇਮੀਡੀਏਟਲੀ ਸਾਡੀਆਂ ਟੀਮਾਂ ਬਣਾ ਕੇ ਐਸਐਸਪੀ ਸਾਹਿਬ ਦੀ ਅਗਵਾਈ ਹੇਠ ਤੇ ਸਾਰੀਆਂ ਟੀਮਾਂ ਨੇ ਬਹੁਤ ਹੀ ਮਿਹਨਤ ਨਾਲ ਕੰਮ ਕੀਤਾ ਤੇ ਜਿਹੜਾ ਅਸੀਂ 24 ਘੰਟੇ ਦੇ ਵਿੱਚ ਇਹਨੂੰ ਟ੍ਰੈਸ ਕਰ ਲਿਆ ਜੀ ਸਭ ਇਹਦੇ ਤੇ ਪੇਰਾ ਜਿਵੇਂ ਦੱਸਿਆ ਜੁਪੀਆ ਮਾਮਲਾ ਦਰਜ ਹੋਵੇਗਾ ਉਹ ਭੱਜ ਕੇ ਸੀ ਫਰਾਰ ਹੋ ਗਈ ਸੀ ਜਾਂ ਟੀਮਾਂ ਦੇ ਸੇ ਬਾਹਰ ਆਏ ਸੀ ਕਿੰਦਾ ਜਿਹੜਾ ਭਰਾ ਹੈ ਜੀ ਉਹ ਗ੍ਰਿਫਤਾਰ ਹੈ ਏਜ ਜਿਹੜਾ ਬੰਦਾ ਹੈ ਜੇ ਉਥੋਂ ਭਜਾ ਹੋਇਆ ਸੀ ਪੀਓ ਜੀ ਸਰ ਕਰਨ ਵਾਲੇ ਘਰ ਦੀ ਪੀਓ ਨਹੀਂ ਇੱਕ ਮਹੀਨਾ ਹੋਇਆ ਜੀ ਇੱਕ ਮਹੀਨਾ ਆਇਆ ਜੀ ਪੀਓ ਨਹੀਂ ਉਹਦਾ ਉਹਦਾ ਭਰਾ ਇਹਦਾ ਭਰਾ ਅੰਦਰ ਰੈਸਟ ਤੇ ਉੱਥੇ ਅਰੈਸਟ ਕੀਤਾ ਹੋਇਆ ਜੀ ਘਰ ਦੀ ਸਰਚ ਕੀਤੀ ਕੋਈ ਜਾਂ ਕਰਨ ਵਾਲੇ ਘਰ ਦੀ ਕੋਈ ਜਾਂਚ ਨਹੀਂ ਕੀਤੀ ਨਹੀਂ ਨਹੀਂ ਹਲੇ ਨਹੀਂ ਨਹੀਂ ਅਜੇ ਨਹੀਂ ਇਹਦਾ ਜੇ ਪੁਸ਼ਟ ਰੈਸਟੋਂ ਹੁਣ ਗੱਲਾਂ ਆਈਆਂ ਨੇ ਅੱਜ ਅਸੀਂ ਕਰਾਂਗੇ ਜਾਂ ਚੱਲ ਰੋਲਾ ਪੈ ਗਿਆ ਜੀ ਉੱਤੇ ਵਾਈਟ ਹਾਊਸ ਜਿਹੜਾ ਉਹ ਪੀਓ ਨਹੀਂ ਉੱਤੇ ਕੋਈ ਕੀਤੀ ਆਈ ਉਹ ਤਾਂ ਅਲੱਗ-ਅਲੱਗ ਥਾਵਾਂ ਤੇ ਅਸੀਂ ਸਰਚ ਆਪਰੇਸ਼ਨ ਕਰਦੇ ਰਹੇ ਨੇ ਹੁਣੇ ਆ ਜੀ ਕਦੇ ਕਦੇ ਕਰ ਲਿਆ ਕਿ ਜੇ ਕੋਈ ਡਾਊਟ ਹੋਇਆ ਕੋਈ ਇੱਥੇ ਮੜਾ ਬੰਦਾ ਰਹਿੰਦਾ ਜਾਂ ਹੋਰ ਉਹਦਾ ਟਾਈਮ ਟੂ ਟਾਈਮ ਕਿਤੇ ਨਾ ਕਿਤੇ ਸਾਡੀ ਸਰਜਰੀ ਜਰੀਏ ਚੱਲਦੀ ਰਹਿੰਦੀ ਹੈ। ਕੱਲ ਇਹ ਵੀ ਹੋ ਗਈ ਸੀ ਕੱਲ ਵੀ ਹੋতো ਕੋਈ ਬੰਦਾ ਵੀ ਜਿਹੜਾ ਹੈ ਉਹ ਡਿਟੇਨ ਕਰਕੇ ਲੈ ਕੇ ਗਏ ਨੇ ਔਰ ਉਹਨੂੰ ਰਿਪੋਰਟ ਵੀ ਦਿੱਤੀ। ਨਹੀਂ ਇਦਾਂ ਦੀ ਕੋਈ ਗੱਲ ਸਾਡੇ ਨੋਟਸ 'ਚ ਨਹੀਂ ਆਈ। ਸਰਜਰੀ ਆਪਰੇਸ਼ਨ ਸਾਡੇ ਅਲੱਗ-ਅਲੱਗ ਚੱਲਦੇ ਰਹਿੰਦੇ ਨੇ। ਪਰ ਖੈਰ ਸਰ ਨੇ ਪਿੱਛੇ ਤੋਂ ਅੱਗੇ ਤੱਕ ਆਪਰੇਸ਼ਨ ਚੱਲੇ ਆ ਦੋ ਤਿੰਨ ਵਾਰੀ ਪਰ ਉਹ ਵੀ ਇਹ ਲੋਕ ਮੈਂ ਕਿਹਾ ਉੱਥੇ ਹੀ ਹੋਣਗੇ ਤਾਂ ਉਸ ਚੀਜ਼ ਉਹਦੋਂ ਨਹੀਂ ਆਇਡੈਂਟੀਫਾਈ ਹੋਈ ਇਹ ਚੀਜ਼। ਦੇ ਕੋਈ ਆਪਾਂ ਕਿਵੇਂ ਕਹਿ ਸਕਨੇ ਆ ਕਿ ਇਸ ਕਸ ਆਪਰੇਸ਼ਨ ਦੇ ਵਿੱਚ ਬੰਦੇ ਜਿਹੜੇ ਅੱਗੇ ਸਾਹਮਣੇ ਡੰਡੇ ਪਾਈ ਹੋ ਜਾਣਗੇ ਬਤੀ ਨੂੰ ਇਹਨਾਂ ਨੇ ਕਾਰਕ ਹੋਈਏ ਇਹ ਚਲੇ ਗਏ ਉਹ ਸੇਂਦੇ ਹੀ ਲੈ ਗਏ ਅਜੇ ਕਸ ਆਪਰੇਸ਼ਨ ਤਾਂ ਟਾਈਮ ਟੂ ਟਾਈਮ ਚੱਲਦੇ ਰਹਿੰਦੇ ਨੇ ਅੱਜ ਵੀ ਸਾਡੇ ਡਿਸਟ੍ਰਿਕਟਾਂ ਦੇ ਵਿੱਚ ਚੱਲਦੇ ਰਹਿੰਦੇ ਨੇ ਕਈ ਕ੍ਰਿਮੀਨਲ ਬੰਦੇ ਜਿਹੜੇ ਹੈਗੇ ਨੇ ਇਵਨਕਰ ਨਸ਼ਾ ਤਸਕਰ ਵੀ ਜਿਹੜੇ ਹੈਗੇ ਨੇ ਕਸ ਆਪਰੇਸ਼ਨ ਦੇ ਵਿੱਚ ਫੜੇ ਜਾਂਦੇ ਬਟ ਇਹਦੇ ਨਾਲ ਸਾਨੂੰ ਇਨਫੋਰਮੇਸ਼ਨ ਮਿਲ ਜਾਂਦੀ ਆ ਹੁਣ ਗਵਰਨਰ ਕਹਿੰ ਵੀ ਕਿਹੜਾ ਬੰਦਾ ਕੋ ਮਾਰਾ ਇੱਥੇ ਰਹਿ ਰਿਹਾ ਜਿਹਦੀ ਵੈਰੀਫਿਕੇਸ਼ਨ ਨਹੀਂ ਹੋਈ ਉਸੇ ਨਾਲ ਉਹਨਾਂ ਦੇ ਵੈਰੀਫਿਕੇਸ਼ਨ ਕਰਨ ਦੇ ਉੱਤੇ ਜੁਟ ਜੰਨੇ ਆ ਨਾਲ ਪੁਰ ਜੇ ਅਣਕੇ ਦੇ ਇਹਨਾਂ ਨੇ ਅਨਲ ਕੁਮਾਰ ਦੀ ਜਿਹੜੀ ਉਹ ਟੈਕਸੀ हायर ਕੀਤੀ ਖਰੜ ਤੋਂ ਤੋ ਉਹਨੂੰ ਕਹਿੰਦੇ ਵੀ ਸਾਨੂੰ ਚੰਡੀਗੜ੍ਹ ਲੈ ਕੇ ਚੱਲ ਚੰਡੀਗੜ੍ਹ ਜਾਣ ਦੀ ਪਹਿਲੇ ਰੇਲਵੇ ਸਟੇਸ਼ਨ ਮੋਹਾਲੀ ਲੈ ਗਏ ਮੋਹਾਲੀ ਰੇਲਵੇ ਸਟੇਸ਼ਨ ਜਾਣ ਤੋਂ ਬਾਅਦ ਫਿਰ ਕਹਿੰਦੇ ਕਿ 에어ਪੋਰਟ ਸਾਈਡ ਨੂੰ ਜਾਣਾ ਹੈ 에어ਪੋਰਟ ਸਾਈਡ ਦੇ ਗਏ ਉੱਥੋਂ বাস ਮੋੜ ਹੈ ਫਿਰ ਅੱਗੇ ਕੰਡਿਆਲੀ ਪਿੰਡ ਨੂੰ ਚਲੇ ਗਏ ਜਿੱਥੇ ਕਿ ਇਹਨਾਂ ਨੇ ਅਨਲ ਕੁਮਾਰ ਨੂੰ ਤਿੰਨ ਗੋਲੀਆਂ ਮਾਰ ਕੇ ਇਹਨਾਂ ਨੇ ਮਾਰਤਾ ਮਾਰਨ ਤੋਂ ਬਾਅਦ ਆਉਂਦੀ ਡੈੱਡ ਬਡੀ ਕੰਡਿਆਲੀ ਪਿੰਡ ਇੱਥੇ ਛੱਡਤੀ ਤੇ ਗੱਡੀ ਲੈ ਕੇ ਇਹ ਆਪ ਚਨੇ ਜਣੇ ਜਿਹੜੇ ਫਰਾਰ ਹੋ ਗਏ ਇਹ ਜਾਂਦੇ ਹੋਏ ਅੰਮ੍ਰਿਤਸਰ ਨੂੰ ਚਲੇ ਗਏ ਥਾਣੇ ਕਥੂ ਨਗਲ ਦੇ ਵਿੱਚ ਇਹਨਾਂ ਦੀ ਗੱਡੀ ਦਾ ਉੱਥੇ ਤੇਲ ਖਤਮ ਹੋ ਗਿਆ ਤੇ ਇਹਨਾਂ ਨੇ ਗੱਡੀ ਉੱਥੇ ਛੱਡਤੀ ਉਸ ਤੋਂ ਬਾਅਦ ਇਹ ਬਟਾਲੇ ਚਲੇ ਗਏ ਬਟਾਲੇ ਪਹਿਲਾਂ ਕਿਰਾਏ ਤੇ ਉੱਤੇ ਮਕਾਨ ਲੈ ਕੇ ਰਹਿੰਦੇ ਸੀ ਤੇ ਅਗਲੇ ਦਿਨ ਫਿਰ ਇਹ ਗੱਡੀ ਲੈਣ ਗਏ ਤੇ ਜਿੱਥੇ ਗੱਡੀ ਲੈਣ ਗਏ ਤੇ ਉੱਥੇ ਪੁਲਿਸ ਨੂੰ ਦੇਖ ਕੇ ਇਹ ਫਰਾਰ ਹੋ ਗਏ ਤੇ ਉਦੋਂ ਸਾਡੀਆਂ ਟੀਮਾਂ ਜਿਹੜੀਆਂ ਇੱਥੇ ਲੱਗੀਆਂ ਸੀ ਉਹ ਸਾਡੀਆਂ ਟੀਮਾਂ ਵੀ ਪਹੁੰਚ ਗਈਆਂ ਲੋਕਲ ਪੁਲਿਸ ਨੂੰ ਨਾਲ ਲੈ ਕੇ ਉੱਥੇ ਬਟਾਲਾ ਤੇ ਗਰਦਾਸਪੁਰ ਦੀ ਟੀਮ ਨੂੰ ਨਾਲ ਲੈ ਕੇ ਇੱਕ ਦੋਸ਼ੀ ਸਾਹਿਲ ਬਸਾਹਿਲ ਬशीर ਇਹਨੂੰ ਗ੍ਰਿਫਤਾਰ ਕੀਤਾ ਇੱਕ ਦੋਸ਼ੀ ਮਨੀਸ਼ ਉਰਫ ਅੰਸ਼ ਇਹਨੂੰ ਗ੍ਰਫਤਾਰ ਕੀਤਾ ਤੇ ਦੋਸ਼ੀ ਆਜਾਜ਼ ਅਹਿਮਦ ਖਾਨ ਇਹ ਤਿੰਨੇ ਹੀ ਜਿਹੜੇ ਹੈਗੇ ਨੇ ਜੀਣ ਕੇ ਦੇ ਨੇ ਜਿਹੜਾ ਸ਼ਾਹਲ ਤੇ ਆਜਾਜ਼ ਇਹ ਆਪਸ ਵਿੱਚ ਰਿਸ਼ਤੇਦਾਰ ਨੇ ਇਹ ਮਾਸੀਆਂ ਦੇ ਲੜਕੇ ਨੇ ਕਜ਼ਨ ਲੱਗਦੇ ਨੇ ਇਹਨੇ ਕੀ ਕੀਤਾ ਜਿਹੜਾ ਸ਼ਾਹਲ ਬਸੀਰ ਇਹਨੇ ਇੱਕ ਗੱਡੀ ਲਈਏ ਨੇ ਪਹਿਲਾਂ ਤੇ ਉਹ ਲੈ ਕੇ ਹੀ ਯੂਪੀ ਚਲਾ ਗਿਆ ਪਿਸਟਲ ਲੈਣ ਲਈ ਉਥੋਂ ਨੇ 45000 ਰੁਪਏ ਦਾ ਇੱਕ ਪਿਸਟਲ ਲਿਆ ਤੇ ਇਹਦੀ ਗੱਡੀ ਦਾ ਉੱਥੇ ਐਕਸੀਡੈਂਟ ਹੋ ਗਿਆ। ਇਹ ਉਹ ਗੱਡੀ ਉੱਥੇ ਹੀ ਛੱਡ ਗਏ। ਯੂਪੀ ਦੇ ਵਿੱਚ ਤੇ ਇੱਥੇ ਦੌੜ ਕੇ ਆ ਗਏ। ਫਿਰ ਇਹਨਾਂ ਨੇ ਇੱਕ ਸਕੀਮ ਬਣਾਈ ਕਿ ਗੱਡੀ ਜਿਹੜੀ ਇੱਥੋਂ ਖੋਈ ਜਾਵੇ ਤੇ ਅੱਗੇ ਹੋਰ ਵਾਰਦਾਤਾਂ ਦੇ ਵਿੱਚ ਜਿਹੜੀ ਅੱਗੇ ਵਾਰਦਾਤਾਂ ਕਰਨ ਦੇ ਵਿੱਚ ਅਸੀਂ ਕਰਾਂਗੇ। ਉਹ ਗੱਡੀ ਇਹਨਾਂ ਨੇ ਜਿਹੜੀ ਹੈ ਅਨਲ ਕੁਮਾਰ ਦੀ ਗੱਡੀ ਇਹਨਾਂ ਨੇ ਖੋਲੀ। ਅਨਲ ਕੁਮਾਰ ਦੀ ਵਾਈਫ ਵੇਟ ਕਰਦੀ ਰਹੀ ਕਿ ਮੇਰਾ ਹਸਬੰਦਾ ਜੇ ਆਇਆ ਨਹੀਂ। ਕਿ ਅਦਰੋ ਬਈ ਆ ਜਾਂਦਾ ਹੈ ਤੇ ਉਹਦੇ ਦੋ ਮੋਬਾਈਲ ਸੀ ਉਹ ਦੋਨਾਂ ਮੋਬਾਈਲਾਂ ਤੇ ਉਹਨੇ ਕਾਲ ਕੀਤੀ ਤੇ ਮੋਬਾਈਲ ਜਿਹੜੇ ਸਵਿਚ ਆਫ ਆ ਰਹੇ ਸੀ ਤੇ ਉਸ ਤੋਂ ਬਾਅਦ ਉਹਨੇ ਪੁਲਿਸ ਨੂੰ ਤਲਾਹ ਦਿੱਤੀ ਤੇ ਸਾਡੇ ਵੱਲੋਂ ਜਿਹੜਾ ਕਿਡਨਾਪਿੰਗ ਦਾ ਪਰਚਾ ਦਰਜ ਕੀਤਾ ਗਿਆ ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਅੱਜ ਜਿਹੜੀ ਅਸੀਂ ਡੈੱਡ ਬਡੀ ਬਰਾਮਦ ਕਰ ਲਈਏ ਪਿੰਡ ਕੰਡਿਆਲੀ ਤੋਂ ਤੇ 302 ਦੇ ਜੁਰਮ ਦਾ ਜਿਹੜਾ ਮਰਡਰ ਦਾ ਜਿਹੜਾ ਵਾਅਦਾ ਕਰ ਦਿੱਤਾ ਗਿਆ ਇਹ ਜਿਹੜਾ ਦੋਸ਼ੀ ਸਾਹਿਲ ਬशीर ਇਹ ਜੈਸ਼ੇ ਅਤਵਾਦੀ ਸੰਗਠਨ ਦਾ ਮੈਂਬਰ ਹੈ ਇਹ ਪਹਿਲਾਂ ਵੀ ਇਹਨਾਂ ਦੇ ਜੀਐਨਕੇ ਦੇ ਵਿੱਚ ਪਰਚੇ ਦਰਜ ਹੋਏ ਆ ਉੱਥੇ ਵੀ ਇਹਦੇ ਤੇ 14 8 25 ਨੂੰ ਆਰਮਜ਼ ਐਕਟ ਦਾ ਪਰਚਾ ਦਰਜ ਹੋਇਆ ਤੇ ਨਾਲਿਆਂ ਦੇ ਉੱਤੇ ਯੂਐਫਆ ਵੀ ਲੱਗੀ ਹੋਈ ਇਹਦਾ ਭਰਾ ਉਥੋਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ ਜੀਐਨਕੇ ਦੇ ਵਿੱਚੋਂ ਤੇ ਇਹ ਜਿਹੜਾ ਦੋਸ਼ੀ ਸੀ ਫਰਾਰੇ ਜੇ ਪੁਲਿਸ ਦੇ ਉੱਥੇ ਕਾਬੂ ਉੱਤੇ ਨਹੀਂ ਆਇਆ ਇਹਨਾਂ ਦੀਆਂ ਹੋਰ ਵਾਰ ਦਾ ਤਾਂ ਕਰਨ ਦੀ ਜਿਹੜੀ ਹੈ ਸੀ ਅੱਗੇ ਪਲਾਨ ਇਹਨਾਂ ਦੀ ਇਹਨਾਂ ਕੋਲੋਂ ਜਿਹੜੀ ਇਹਨਾਂ ਨੇ ਕਾਰ ਇੱਥੇ ਕੋਈ ਸੀ ਉਹ ਸੀ ਬਰਾਮਦ ਕਰ ਲਈਏ ਇੱਕ ਪਿਸਤਲ ਬਰਾਮਦ ਕੀਤਾ 32 ਬੋਰ ਦਾ ਤੇ ਡੈੱਡ ਬਾਡੀ ਦੇ ਕੋਲੋਂ ਤਿੰਨ ਖੋਲ ਵੀ ਸਾਨੂੰ ਮਿਲੇ ਨੇ ਨਾਲ ਤੇ ਦੋ ਜਿਹੜੇ ਰੌਂਡ ਜਿਹੜੀ ਇਹਨਾਂ ਕੋਲੋਂ ਅਸੀਂ ਰਿਕਵਰ ਕੀਤੇ ਨੇ ਇਸ ਤੋਂ ਸਵਾਏ ਵੀਡੀਓ ਹੋਰ ਅੱਗੇ ਅਸੀਂ ਪੁੱਛ ਗਏ ਸ਼ਨਾ ਦੀ ਕਰ ਰਹੇ ਹਾਂ ਕਿ ਇਹਨਾਂ ਨੇ ਕਿਹੜੀਆਂ ਕੜੀਆਂ ਵਾਰਦਾਤ ਨੂੰ ਅੱਗੇ ਅੰਜਾਮ ਦੇਣਾ ਸੀ ਤੇ ਕੀ ਕੀ ਇਹਨਾਂ ਦੀ ਅੱਗੇ ਪਲਾਨ ਸੀ ਇਹ ਅਸੀਂ ਉੱਥੋਂ ਬਟਾਲੇ ਤੋਂ ਤੇ ਜਿਹੜੇ ਗਰਦਾਸਪੁਰ ਜਿਹੜੇ ਚੋ ਫੜੇ ਆ ਉੱਥੇ ਹੀ ਅਸੀਂ ਰੱਪਟ ਪਾ ਕੇ ਕੱਲ ਇਹਨਾਂ ਦੀ ਰੈਸਟ ਕਰਕੇ ਇਹਨਾਂ ਨੂੰ ਲਿਆਂਦਾ ਸਾਡੇ ਐਸਐਸਪੀ ਹਰਬੰਨ ਨੇ ਬਹੁਤ ਹੀ ਮਿਹਨਤ ਨਾਲ ਜਿਹੜਾ ਕੰਮ ਕੀਤਾ ਹੈ ਆਪ ਸਾਰੇ ਕੇਸ ਦੀ ਪ੍ਰੋਪਰ ਸਬੂਰਵਿਜਨ ਕਰ ਰਹੇ ਨੇ ਔਰ ਲਗ ਲਗ ਟੀਮਾਂ ਬਣਾ ਕੇ ਸਰਵਜਿੰਦਲ ਸਾਡੇ ਐਸਪੀ ਦੀ ਇਹ ਨਾਲ ਲਾ ਕੇ ਡੀਐਸਪੀ ਪ੍ਰਿਥਵੀ ਚਾਲ ਤੇ ਇਨਸਪੈਕਟਰ ਹਰਮਿੰਦਰ ਸੀਐਨ ਚਾਰਜੈਂਟ ਸਪੈਕਟਰ ਸਤਨਾਮ ਸਾਰਿਆਂ ਨੇ ਹੀ ਮਿਹਨਤ ਨਾਲ ਟੈਕਨੀਕਲ ਤਰੀਕੇ ਨਾਲ ਇਹਨਾਂ ਦੀਆਂ ਲੋਕੇਸ਼ਨਸ ਲੱਭ ਕੇ ਔਰ ਹਰ ਇੱਕ ਤਰ੍ਹਾਂ ਸੀ ਜਿਹੜੀ ਇਹਨਾਂ ਦੀ ਇਨਫੋਰਮੇਸ਼ਨ ਡਵੈਲਪ ਕਰਦੇ ਹੋਏ ਮੌਕੇ ਤੇ ਪਹੁੰਚ ਗਏ ਕਿ ਜਿਹੜਾ ਬਹੁਤੀ ਥੋੜੇ ਸਮੇਂ ਦੇ ਵਿੱਚ ਇਸ ਬੈਂਕ ਨੂੰ ਗ੍ਰਫਤਾਰ ਕਰ ਲਿਆ ਤੇ ਅੱਗੇ ਫਰਦਰ ਪੁੱਛਗਛ ਕਰਾਂਗੇ ਬਾਕੀ ਤੁਹਾਨੂੰ ਕਰਵੇ ਕਰਾਂ ਇਹ ਜਿਹੜਾ ਜਿਹੜਾ AK47 ਦੀ ਗੱਲ ਕੀਤੀ ਹੈ ਤੇ ਜੁਆਸਾ ਦੀ ਗੱਲ ਕੀਤੀ ਆ ਸੋ ਇਹ AK47 ਹੁਣ ਇਹਨਾਂ ਤੋਂ ਬਰਾਬਦ ਕੀਤੀ ਇਹ ਜਿਹੜੀ AK47 ਇਹ ਜੀ ਜੀਐਨਕੇ ਪੁਲਿਸ ਨੇ AK47 ਦੇ ਰੌਂਦ ਬਰਾਬਦ ਕੀਤੇ ਨੇ ਇਨਾਂ ਤੋਂ ਤਾਂ ਨਾਲ ਇਨਾਂ ਤੋਂ ਦੋ ਫਿਸਟਲ ਵੀ ਜੇ.ਐਨ.ਕੇ ਪੁਲਿਸ ਨੇ ਬਰਾਮਦ ਕੀਤੇ ਨੇ ਜਿੱਥੇ ਇਹਨਾਂ ਤੇ ਵਫਾ ਦਾ ਕੇਸ ਤੇ ਆਮ ਸੈਕਟ ਦਾ ਜਿਹੜਾ ਪਰਚਾ ਦਰਜ ਹੋਇਆ ਹੈ 14 ਅਗਸਤ 14 ਅਗਸਤ 2025 ਦੀ ਗੱਲ ਹੈ ਉਹ 14 ਅਗਸਤ 2025 ਲਾਮਾਵਾਦ ਥਾਣਾ